ਵੇਦ ਪੁਰਾਨੋਂ ਵੀ ਨਿਆਰੀ, ਗਤ ਵੇਦ ਪੁਰਾਨੋਂ ਵੀ ਨਿਆਰੀ। ਗੁਰੂ ਆ ਗਿਆ ਰੂਪ ਅਵਤਾਰੀ, ਜਿਹਨੇ ਫਿਰ ਫਿਰ ਦੁਨੀਆ ਤਾਰੀ। ਹਿੰਦ ਰੱਖ ਲਈ ਗੁਰੂ ਨੇ ਸਾਰੀ, ਜਿਵੇਂ ਤਾਰਿਆ ਜੀ ਬਲੀ ਕੰਧਾਰੀ। ਹੁਣ ਆ ਗਈ ਸੰਗਤ ਦੀ ਵਾਰੀ। ਆ ਗੱਜ ਕੇ ਕਹਿ ਦੋ ਵਾਹਿਗੁਰੂ ਜੀ, ਫੇਰ ਕਹਿ ਦੋ ਵਾਹਿਗੁਰੂ। ਸੱਚ ਸੱਚ। ਸਤਿਗੁਰ ਨਾਨਕ ਦੀ ਗਤ ਵੇਦ ਪੁਰਾਨੋਂ ਵੀ ਨਿਆਰੀ ਹੈ। ਸਰਗਣ ਰੂਪ ਧਾਰ ਕੇ ਵੱਖਰਾ ਪੰਥ।